ਤੁਹਾਡਾ ਸਵਾਗਤ ਹੈ।
ਚੇਅਰਮੈਨ ਸਾਹਿਬ, ਕਿੰਨੇ ਵਾਰੀ ਚੋਰੀ ਹੋ ਚੁੱਕੀ ਹੈ?
ਭਾਈ ਜੀ, ਦੂਜੀ ਵਾਰ ਚੋਰੀ ਹੋ ਗਈ। ਸਾਡਾ ਸਕੂਲ ਤਾਂ ਛੱਡਿਆ ਹੀ ਕੱਖ ਨਹੀਂ ਤੇ ਨਾ ਹੀ ਕੋਈ ਬਣਿਆ ਹੈ। ਦੂਜੀ ਵਾਰ ਹੁਣ ਤਾਂ ਪੰਜਾਬ ਤੋਂ ਵੀ ਕੁਛ ਬਣਿਆ। ਜਵਾਕਾਂ ਦਾ ਬੁਰਾ ਹਾਲ ਆ ਜੀ। ਇੱਥੇ ਕੁਛ ਛੱਡਿਆ ਹੀ ਨਹੀਂ ਸਕੂਲ ਦਾ ਜੀ।
ਪੁਲਿਸ ਪ੍ਰਸ਼ਾਸਨ ਨੇ ਕੋਈ
ਪੁਲਿਸ ਪ੍ਰਸ਼ਾਸਨ ਵੀ ਕੁਛ ਨਹੀਂ ਕਰਦਾ, ਨਾ ਹੀ ਕੋਈ ਸਰਕਾਰ ਨੇ ਹੱਲ ਕਰ ਨਾ ਕੋਈ ਐਮਐਲਏ।
ਨਾ ਐਮਐਲ ਨਾ ਕੋਈ ਐਮਐਲਏ ਸਾਹਿਬ ਨੇ ਸੁਣੀ ਆ। ਰਾਤ ਵਾਲੀ ਚੋਰੀ ਦੇ ਵਿੱਚ ਉਹਨਾਂ ਨੇ ਪੱਖੇ, ਚੌਲ, ਕੁਛ ਵੀ ਨਹੀਂ ਛੱਡਿਆ, ਕਹਿੰਦਾ ਆਪਾਂ ਕੱਖ ਨਹੀਂ ਛੱਡਿਆ। ਸਾਡੀ ਦੂਜੀ ਕਿ ਤੀਜੀ ਵਾਰ ਚੋਰੀ ਹੋ ਚੁੱਕੀ ਹੈ ਜੀ।
ਤੇ ਮਾਸੀ, ਦੂਜੀ ਵਾਰ ਚੋਰੀ ਹੋਈ ਹੈ?
ਤੀਜੀ ਵਾਰ ਹੋ ਗਈ, ਦੂਜੀ ਵਾਰ ਛੱਡ ਕੇ ਤੀਜੀ ਵਾਰ ਤੀਜੀ ਵਾਰ ਚੋਰੀ ਹੋਈ ਆਪਣੀ। ਪਹਿਲਾਂ ਸਿੰਦਰ ਸਾਹਿਬ ਨੇ ਇੱਕ ਸਿੱਧੀ ਲਗਾਈ ਸੀ, ਜਦੋਂ ਸਿੰਦਰ ਸਾਹਿਬ ਨੇ ਚੋਰੀ ਹੋਈ, ਹੁਣ ਚੋਰੀ ਹੋ ਗਈ। ਆ ਰੱਖਨੇ ਆ ਵੇਖ ਭੰਨੇ ਫਿਰ ਆ ਰਹਿ ਗਏ ਸੀ ਦਰਾਜੇ ਵੀ ਤੇ ਪਾਸ ਨਾ ਭੰਨੇ ਆ ਤੇ ਆ ਵੀ ਭੰਨੇ ਆ ਹੁੰਦਾ ਸੀ ਤੇ ਕੱਲ ਨਾ ਖੋਲਿਓ।
ਹੋਰ?
ਆ ਆ ਬਾਹਰ ਨਿਕਲ ਆ
ਦਵਾਈ ਹੱਥ ਨਾ ਲਾਓ।
ਨਹੀਂ ਮੈਡਮ, ਆ ਮੈਂ ਖਦਾ ਕੀਤਾ ਨਹੀਂ ਤਰ੍ਹਾਂ ਚੱਲ ਕੇ ਗਏ ਆ ਸਾਰਾ ਕੁਝ ਸਾਈਡ ਤੇ ਰੱਖਿਆ ਪਿਆ ਸੀਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਚੋਰ ਬੁਲੰਦ ਹੌਸਲੇ ਦੇ ਨਾਲ ਚੋਰੀਆਂ ਕਰ ਰਹੇ ਆ ਤੇ ਅੱਜ ਫਿਰ ਉਹਨਾਂ ਨੇ ਇੱਕ ਸਰਕਾਰੀ ਸਕੂਲ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ ਤੇ ਉਹ ਵੀ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੇ ਪਿੰਡ ਮਚਾਕੀ ਖੁਰਦ ਦਾ ਸਕੂਲ। ਚੋਰਾਂ ਨੇ ਰਾਤ ਨੂੰ ਸਾਰਾ ਕੁਝ ਹੀ ਲਗਭਗ ਸਾਫ਼ ਕਰ ਦਿੱਤਾ ਤੇ ਇਹ ਚੋਰੀ ਪਹਿਲੀ ਵਾਰ ਨਹੀਂ ਹੋਈ। ਇਸ ਸਕੂਲ ਦੇ ਵਿੱਚ ਲਗਭਗ ਦੂਸਰੀ ਜਾਂ ਤੀਸਰੀ ਵਾਰ ਚੋਰੀ ਹੋਈ ਆ, ਪਰ ਹਾਲੇ ਤੱਕ ਪਹਿਲੇ ਚੋਰਾਂ ਦਾ ਵੀ ਪਤਾ ਨਹੀਂ ਲੱਗਿਆ। ਹੁਣ ਵਾਲੇ ਚੋਰਾਂ ਨੂੰ ਫੜਨ ਬਾਰੇ ਜੋ ਕਾਰਵਾਈ ਹੋਵੇਗੀ, ਉਹ ਤਾਂ ਹਜੇ ਬਾਅਦ ਦੀ ਗੱਲ ਆ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਪਿੰਡ ਨਿਵਾਸੀ ਤੇ ਨਾਲ ਨਾਲ ਦਿਖਾਈ ਚੱਲਦੇ ਹਾਂ ਤੁਹਾਨੂੰ ਸਕੂਲ ਦੇ ਹਾਲਾਤ।
ਚੇਅਰਮੈਨ ਸਾਹਿਬ, ਕਿੰਨੇ ਵਾਰੀ ਚੋਰੀ ਹੋ ਚੁੱਕੀ ਹੈ?
ਭਾਈ ਜੀ, ਦੂਜੀ ਵਾਰ ਚੋਰੀ ਹੋ ਗਈ। ਸਾਡਾ ਸਕੂਲ ਤਾਂ ਛੱਡਿਆ ਹੀ ਕੱਖ ਨਹੀਂ ਤੇ ਨਾ ਹੀ ਕੋਈ ਬਣਿਆ ਹੈ। ਦੂਜੀ ਵਾਰ ਹੁਣ ਤਾਂ ਪੰਜਾਬ ਤੋਂ ਵੀ ਕੁਛ ਬਣਿਆ। ਜਵਾਕਾਂ ਦਾ ਬੁਰਾ ਹਾਲ ਆ ਜੀ। ਇੱਥੇ ਕੁਛ ਛੱਡਿਆ ਹੀ ਨਹੀਂ ਸਕੂਲ ਦਾ ਜੀ।
ਪੁਲਿਸ ਪ੍ਰਸ਼ਾਸਨ ਨੇ ਕੋਈ
ਪੁਲਿਸ ਪ੍ਰਸ਼ਾਸਨ ਵੀ ਕੁਛ ਨਹੀਂ ਕਰਦਾ, ਨਾ ਹੀ ਕੋਈ ਸਰਕਾਰ ਨੇ ਹੱਲ ਕਰ ਨਾ ਕੋਈ ਐਮਐਲਏ।
ਨਾ ਐਮਐਲ ਨਾ ਕੋਈ ਐਮਐਲਏ ਸਾਹਿਬ ਨੇ ਸੁਣੀ ਆ। ਰਾਤ ਵਾਲੀ ਚੋਰੀ ਦੇ ਵਿੱਚ ਉਹਨਾਂ ਨੇ ਪੱਖੇ, ਚੌਲ, ਕੁਛ ਵੀ ਨਹੀਂ ਛੱਡਿਆ, ਕਹਿੰਦਾ ਆਪਾਂ ਕੱਖ ਨਹੀਂ ਛੱਡਿਆ। ਸਾਡੀ ਦੂਜੀ ਕਿ ਤੀਜੀ ਵਾਰ ਚੋਰੀ ਹੋ ਚੁੱਕੀ ਹੈ ਜੀ। ਅੱਜ ਤੱਕ ਗੁਰਦਿੱਤ ਸਿੰਘ ਸੇਖੋਂ ਸਾਹਿਬ ਨਹੀਂ ਆ ਕੇ ਵੜੇ ਜੀ, ਠੀਕ ਹੈ, ਜਿਨ੍ਹਾਂ ਦੇ ਮਾਣ ਪਿੰਡ ਦਾ ਕਰਕੇ ਇਹ ਦਿੱਲੀ ਮਾਡਲ ਸਕੂਲ ਦੀਆਂ ਗੱਲਾਂ ਕਰਦੇ ਆ, ਇਹ ਸਾਡੇ ਸਕੂਲ ਦੇ ਆ ਕੇ ਆ ਛੋਟੇ ਸਕੂਲ ਬਾਰੇ ਨਹੀਂ ਵੇਖ ਸਕਦੇ ਕਿ ਥੋੜੇ ਕਰਕੇ ਜਾਣਗੇ ਜੀ। ਸਾਡੀ ਰਿਕਵੈਸਟ ਆ, ਬੇਨਤੀ ਆ ਸਾਡੀ ਸਰਕਾਰ ਨੂੰ, ਸਾਡੀ ਛੇਤੀ ਛੇਤੀ ਬੇਨਤੀ ਸੁਣੀ ਜਾਵੇ, ਚੋਰਾਂ ਦਾ ਅਰੈਸਟ ਕੀਤਾ ਜਾਵੇ।
ਸਾਡੇ ਹੁਣ ਤਾਂ ਸਾਡੇ ਟੀਚਰ ਵੀ ਭੱਜਣ ਨੂੰ ਤਿਆਰ ਆ ਜੀ। ਉਹ ਕਹਿੰਦੇ ਅਸੀਂ ਇਸ ਸਕੂਲ ਚੋਂ ਕੀ ਲੈਣਾ, ਪਿੰਡ ਵਾਲੇ ਤੋਂ ਕੀ ਲੈਣਾ, ਜੋ ਸਾਡਾ ਸਾਥ ਨਹੀਂ ਦਿੰਦੇਗੇ। ਨਿੱਤ ਨੂੰ ਚੋਰੀ ਹੋ ਜਾਂਦੀ, ਉਹ ਕਹਿੰਦੇ ਹੁਣ ਅਸੀਂ ਨਹੀਂ ਰਹਿਣਾ ਗਾ।
ਮਿਡਲ ਸਕੂਲ ਮਚਾਕੀ ਖੁਰਦ, ਤਿੰਨ ਵਾਰੀ ਚੋਰੀ ਹੋ ਚੁੱਕੀ ਹੈ। ਕੋਈ ਪੁਲਿਸ ਨੇ, ਕਿਸੇ ਨੇ ਵੀ, ਜਾਂ ਐਮਐਲਏ ਸਾਹਿਬ ਨੇ, ਕਿਸੇ ਨੇ ਵੀ ਕੱਖ ਨਹੀਂ ਕੀਤਾ। ਮੈਡਮਾਂ ਨੇ ਤਾਂ ਲਾਸਟ ਗੱਲ ਇਹ ਕਹਿਤੀ ਹੈ ਕਿ ਅਸੀਂ ਤਾਂ ਸਕੂਲ ਛੱਡਣ ਨੂੰ ਤਿਆਰ ਹਾਂ, ਜਿਹੜਾ ਕੁਝ ਪਿਆ ਬਾਹਰ ਖੁੱਲੇ ਛੱਡਣ ਨੂੰ ਤਿਆਰ ਹਾਂ, ਵੀ ਸਾਰਾ ਕੁਝ ਚੱਕ ਕੇ ਲੈ ਜਾਓ, ਇੱਕੇ ਦਿਨ ਹੀ ਆਪਾਂ ਨਿਬੇੜ ਦਿਓ। ਮੈਡਮਾਂ ਨੇ ਡੀਵੀਡੀ ਵੀ ਲਿਆ ਕੇ ਰੱਖੀ ਹੋਈ ਹੈ, ਚੋਰਾਂ ਤੋਂ ਡਰਦਿਆਂ ਨੇ ਉਹ ਵੀ ਨਹੀਂ ਲਾਈ।
ਲਾਈ ਨੀ ਉਹਨਾਂ ਨੇ।
ਕਿਸੇ ਨਾ ਕੁਝ ਕਹੋ।
ਬਸ ਠੀਕ ਹੈ।
ਤੀਜੀ ਵਾਰ ਚੋਰੀ ਹੋਈ।
ਇਹ ਕਹਿੰਦੇ ਆਪਣਾ ਉਹਨੂੰ ਫੜ ਲੈਣਾ ਸੰਡੇ ਨੂੰ ਫਿਰ ਮੈਂ ਸੰਡੇ ਨੂੰ ਫੜ ਲਿਆ। ਇਹਦੇ ਸਪੀਕਰ ਤੇ ਉਹ ਲੈ ਗਏ।
ਤੇ ਮਾਸੀ, ਦੂਜੀ ਵਾਰ ਚੋਰੀ ਹੋਈ ਹੈ?
ਤੀਜੀ ਵਾਰ ਹੋ ਗਈ, ਦੂਜੀ ਵਾਰ ਛੱਡ ਕੇ ਤੀਜੀ ਵਾਰ, ਤੀਜੀ ਵਾਰ ਚੋਰੀ ਹੋਈ ਆਪਣੀ। ਪਹਿਲਾਂ ਸਿੰਦਰ ਸਾਹਿਬ ਦੀ ਇੱਕ ਸਿੱਧੀ ਲਗਾਈ ਸੀ, ਜਦੋਂ ਸਿੰਦਰ ਸਾਹਿਬ ਦੀ ਚੋਰੀ ਸੀ ਇੱਥੇ। ਹੁਣ ਚੋਰੀ ਹੋਈ ਆ ਰੱਖਨੇ ਆ ਵੇਖ ਭੰਨੇ ਫਿਰ ਆ ਰਹਿ ਗਏ ਸੀ ਦਰਾਜੇ ਤੇ ਪੇਚਕਸ ਨਾਲ ਭੰਨੇ ਆ ਤੇ ਆ ਵੀ ਭੰਨੇ ਆ ਖੋਲਿਆ ਸੀ, ਪੇਚਕਸ ਨਾਲ ਖੋਲੇ।
ਹੋਰ?
ਆ ਇੱਥੇ ਆ ਬਾਹਰ ਖੋਲ੍ਹਣੇ ਆ ਆ
ਦਵਾਈ ਹੱਥ ਨਾਲ ਲਾਓ।
ਨਹੀਂ ਮੈਡਮ, ਆ ਮੈਂ ਲੱਗੂ ਸਦਾ ਸਦਾ ਕੀਤਾ ਵੀ ਇਸ ਤਰ੍ਹਾਂ ਚੱਲ ਤੱਕ ਗਏ। ਆ ਸਾਰਾ ਕੁਝ ਸਾਈਡ ਤੇ ਰੱਖਿਆ ਪਿਆ ਸੀਗਾ।